ਦੋਨੋਂ ਹਲਕਿਆਂ 'ਚ 60-70 ਹਜ਼ਾਰ ਦੀ ਲੀਡ ਕਰਕੇ ਉਹ ਲਗਾਤਾਰ ਜਿੱਤਦੇ ਰਹੇ ਆ। ਸਾਨੂੰ ਮਾਣ ਹੈ ਇਸ ਹਲਕੇ ਤੇ। ਅੱਜ ਦਾ ਤੁਹਾਡਾ ਇਕੱਠ ਦੇਖ ਕੇ ਮੈਂ ਵਧਾਈ ਦੇਣਾ ਚਾਹੁੰਦਾ ਹਰਪ੍ਰੀਤ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ। ਤੇ ਮੈਂ ਦੱਸਣਾ ਚਾਹੁੰਦਾ, ਪੰਜਾਬ ਵਿੱਚ, ਪੰਜਾਬ ਦੇ ਲੋਕਾਂ ਵਿੱਚ ਇੱਕ ਬਹੁਤ ਭਾਰੀ ਗੁੱਸਾ ਝਾੜੂ ਦੇ ਖਿਲਾਫ। ਝਾੜੂ ਵਾਲਿਆਂ ਨੇ, ਉਹ ਤੋਂ ਪਹਿਲੇ ਕਾਂਗਰਸ ਨੇ ਝੂਠ ਬੋਲ ਕੇ, ਡਰਾਮੇ ਕਰਕੇ ਸਰਕਾਰਾਂ ਬਣਾ ਲਈਆਂ। ਜੇ ਤੁਸੀਂ ਆਪਣੇ ਘਰੇ ਕਿਸੇ ਦਿਨ ਸ਼ਾਂਤ ਬਹਿ ਕੇ ਸੋਚਿਓ ਜ਼ਰੂਰ ਕਿ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਕਿਹੜੀ ਹੈ, ਕਿਹੜੀ ਪਾਰਟੀ ਨੇ ਆਪਣੇ ਖੇਤਾਂ 'ਚ ਝੋਨਾ ਲਵਾਉਣ ਲਾ ਦਿੱਤਾ, ਕਣਕ ਲਾ ਦਿੱਤੀ, ਕਿਹੜੀ ਪਾਰਟੀ ਨੇ ਜੋ ਅੱਜ ਪੰਜਾਬ ਹੈ ਉਸ ਪੰਜਾਬ ਨੂੰ ਬਣਾਇਆ ਹੈ। ਭਾਵੇਂ ਸਰਕਾਰਾਂ ਆਜ਼ਾਦੀ ਦੇ ਬਾਅਦ ਹਰ 5 ਸਾਲ ਬਦਲਦੀਆਂ ਰਹੀਆਂ, ਪਰ ਉਹ ਕੱਲੀਆਂ ਸਰਕਾਰਾਂ ਸੀ। ਜੇ ਕੰਮ ਹੋਇਆ ਹੈ, ਜੇ ਤੁਹਾਡੀ ਸੇਵਾ ਹੋਈ ਹੈ, ਤੁਹਾਡੀ ਬਾਂਹ ਫੜੀ ਗਈ ਹੈ, ਪੰਜਾਬ ਦੇ ਕਿਸਾਨ ਗਰੀਬ ਦੀਆਂ ਮੁਸ਼ਕਲਾਂ ਹੱਲ ਕਰਾਈਆਂ, ਤੇ ਕੱਲੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਨੇ। ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਹੱਥ ਖੜਾ ਕਰਕੇ ਦੱਸਿਓ ਕਿੰਨਾ ਕੋਲੇ ਟਿਊਬਵੈੱਲ ਕਨੈਕਸ਼ਨ ਹੈ? ਕਿੰਨਾ ਕੋਲੇ ਟਿਊਬਵੈੱਲ ਕਨੈਕਸ਼ਨ ਹੈ? ਸਾਰਿਆਂ ਕੋਲੇ ਟਿਊਬਵੈੱਲ ਕਨੈਕਸ਼ਨ ਹੈ। ਦਿੱਤੇ ਕਿਹਨੇ ਹੈ? ਅਕਾਲੀ ਦਲ ਤੇ ਬਾਦਲ ਸਾਹਿਬ ਨੇ। ਉਹਦੇ 'ਚ ਮੁਫਤ ਬਿਜਲੀ ਪਾਈ ਕਿਹਨੇ ਹੈ? ਬਾਦਲ ਸਾਹਿਬ ਨੇ। ਇਹਦਾ ਮਤਲਬ ਦੇਖੋ, ਲੱਖ 1.5 ਲੱਖ ਦੀ ਤਾਂ ਪੈਨਸ਼ਨ ਸਾਰਿਆਂ ਨੂੰ ਲਾਤੀ ਨਾ। ਆ ਮੰਡੀਆਂ ਪੂਰੇ ਪੰਜਾਬ 'ਚ ਬਣਾਉਣ ਵਾਲਾ ਬਾਪੂ ਬਾਦਲ, ਆ ਲਿੰਕ ਰੋਡਾਂ ਬਣਾਉਣ ਵਾਲਾ ਬਾਪੂ ਬਾਦਲ, ਆ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਬਾਪੂ ਬਾਦਲ, ਸ਼ਗਨ ਸਕੀਮ, ਪੈਨਸ਼ਨ, ਐਸਸੀ ਭਾਈਚਾਰੇ ਨੂੰ ਧਰਮਸ਼ਾਲਾ, ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਮੁਫਤ ਪੜਾਉਣਾ, ਸਾਰਾ ਕੁਝ ਹੀ ਅਕਾਲੀ ਦਲ ਤੇ ਵੱਡੇ ਬਾਦਲ ਸਾਹਿਬ ਕਰਦੇ ਸੀ। ਉਹ ਮੁੱਖ ਮੰਤਰੀ ਸੀ, ਤੁਹਾਡੇ ਮੁੱਖ ਮੰਤਰੀ ਸੀ। ਉਹਨਾਂ 'ਚ ਦਿਲ 'ਚ ਦਰਦ ਸੀ। ਉਹ 24 ਘੰਟੇ ਉਹਨਾਂ ਦਾ ਮਨ 'ਚ ਇੱਕੋ ਹੀ ਗੱਲ ਸੀ, ਸੇਵਾ। ਮੈਂ ਪੰਜਾਬ ਨੂੰ ਆਹ ਕਰਕੇ ਦੇਣਾ, ਮੈਂ ਪੰਜਾਬ ਨੂੰ ਆਹ ਕਰਕੇ ਦੇਣਾ। ਮੁੱਖ ਮੰਤਰੀ ਭਾਵੇਂ ਸਾਰਾ ਟਾਈਮ ਦੇਖ ਲਓ, 20 ਸਾਲ ਰਹੇ ਹੈ, 20 ਸਾਲਾਂ 'ਚ ਹੀ ਨਕਸ਼ਾ ਬਦਲ ਦਿੱਤਾ।
ਜਿੰਨੀਆਂ ਵੀ ਨਹਿਰਾਂ ਤੇ ਕੱਸੀਆਂ ਪੰਜਾਬ ਦੇਖਦੇ ਹੋ, ਸੇਖੋਂ ਸਾਹਿਬ ਮੰਤਰੀ ਹੁੰਦੇ ਸੀ ਨਹਿਰਾਂ ਦੇ, ਤੇ ਬਾਦਲ ਸਾਹਿਬ ਪੈਸੇ ਦਿੰਦੇ ਸੀ, ਸੇਖੋਂ ਸਾਹਿਬ ਮਿੰਟ 'ਚ ਲੱਗ ਜਾਂਦੇ ਸੀ। ਫਰਕ ਹੈ, ਸੋਚ ਦਾ ਫਰਕ ਹੈ। ਕਿਉਂ ਫਰਕ ਕਿਉਂ ਹੈ? ਅਸੀਂ ਤੁਹਾਡੇ ਆਂ। ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ ਝਾੜੂ ਵਾਲੇ ਦਿੱਲੀਓਂ ਆਉਂਦੇ ਆ, ਉਹਨਾਂ ਨੂੰ ਲਗਾਅ ਹੈ ਤੁਹਾਡੇ ਨਾਲ? ਕੇਜਰੀਵਾਲ ਨੂੰ ਦਰਦ ਹੈ ਤੁਹਾਡੇ ਪ੍ਰਤੀ? ਆ ਕਾਂਗਰਸੀਆਂ ਨੂੰ ਦਰਦ ਹੈ? ਮੈਂ ਇੱਕ ਦਿਨ ਸਵਾਲ ਪੁੱਛਿਆ ਸੀ ਅਸੈਂਬਲੀ 'ਚ, ਬਹਿਸ ਚੱਲ ਪਈ ਸਾਡੇ, ਜਿਵੇਂ ਇਹਨਾਂ ਦੀ ਆਦਤ ਹੈ ਝੂਠ ਬੋਲਣ ਦੀ। ਮੈਂ ਕਿਹਾ ਸਾਰਾ ਹੀ ਬਹਿਸ ਬੰਦ ਕਰ ਦਿਓ, ਆਪਾਂ ਮੈਨੂੰ ਇੰਨਾ ਹੀ ਜਵਾਬ ਦੇ ਦਿਓ, ਕਿੰਨੇ ਸਾਲ ਤੁਸੀਂ ਸਰਕਾਰ 'ਚ ਰਹੇ ਹੋ, ਮੈਨੂੰ ਪੰਜ ਨਿਸ਼ਾਨੀਆਂ ਦੱਸ ਦਿਓ ਤੁਸੀਂ, ਪੂਰੀ ਪੰਜਾਬ ਪੰਜ ਚੀਜ਼ਾਂ ਜਿਹੜੀਆਂ ਬਣਾਈਆਂ ਹੋਣ। ਆ ਸਾਰੇ ਬੈਠੇ ਸੀ, ਤੁਸੀਂ ਸੁਣਿਆ ਹੋਣਾ ਆ ਬੀਬੀ ਭੱਠਲ ਸੀ, ਸਾਰੇ ਕਾਂਗਰਸ ਸੀਨੀਅਰ ਲੀਡਰ ਸੀ, ਮੰਤਰੀ ਰਹੇ ਸਾਰੇ, ਲਾਲ ਸਿੰਘ ਵਗੈਰਾ। ਪੰਜ ਨਹੀਂ ਗਿਣਾ ਸਕੇ। ਮੈਂ ਉਹਨਾਂ ਨੂੰ ਕਿਹਾ ਚਾਰ ਦੱਸ ਦਿਓ, ਨਹੀਂ ਗਿਣਾ ਸਕੇ। ਤਿੰਨ ਦੱਸ ਦਿਓ, ਅਖੀਰ 'ਚ ਮੈਂ ਕਿਹਾ ਇੱਕ ਹੀ ਦੱਸ ਦਿਓ। ਤੇ ਚੰਨੀ ਕੀ ਕਹਿੰਦਾ ਸੀ? ਪੈਚ ਵਰਕ ਲਾਏ ਐ। ਤੇ ਝਾੜੂ ਵਾਲਿਆਂ ਤੇ ਉਹ ਵੀ ਨਹੀਂ ਲਾਏ, ਇੰਨੇ ਟੋਏ ਐ। ਮੈਨੂੰ ਡਰ ਲੱਗਦਾ ਹੈ, ਜਿਹੜੀਆਂ ਸੜਕਾਂ ਬਣਾਈਆਂ ਸੀ ਪਿਛਲੇ 10 ਸਾਲ ਹੋ ਗਏ, ਦਿਲ ਤੇ ਹੱਥ ਰੱਖ ਕੇ ਦੱਸੋ ਯਾਰ, ਪਿਛਲੇ 10 ਸਾਲ 'ਚ ਕੋਈ ਕੰਮ ਹੋਇਆ? ਫਿਰ ਆਪਾਂ ਗਲਤੀ ਐਡੀ ਕਿਉਂ ਕਰ ਗਏ? ਅਸੀਂ ਹੱਥ ਜੋੜਦੇ ਸੀ ਉਦੋਂ, ਕਹਿੰਦੇ ਸੀ ਕਿ ਆ ਸਾਰੇ ਝੂਠ ਬੋਲ ਰਹੇ ਆ, ਸਾਡੇ ਤੇ ਝੂਠੇ ਇਲਜ਼ਾਮ ਲਾਏ ਬੇਅਦਬੀ ਦੇ। ਜਾਂ ਬੇਅਦਬੀ ਅਕਾਲੀ ਦਲ ਕਰੂਗਾ? ਅਕਾਲੀ ਦਲ ਦੀ ਲੀਡਰਸ਼ਿਪ ਕਰੂਗੀ? ਸ਼੍ਰੋਮਣੀ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ, ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ। ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ, ਤੇ ਤੁਸੀਂ ਉਸੇ ਪਾਰਟੀ ਤੇ ਇਲਜ਼ਾਮ ਲਾਤਾ। ਤੇ ਲਾਇਆ ਕਿਹਨੇ? ਆ ਝਾੜੂ ਵਾਲਿਆਂ ਨੇ ਤੇ ਕਾਂਗਰਸ ਨੇ ਰਲ ਕੇ, ਕਿਉਂਕਿ ਉਹਨਾਂ ਨੇ ਦੇਖਿਆ ਕਿ ਅਕਾਲੀ ਦਲ ਦਾ ਤੂਫਾਨ ਇੰਨਾ ਤਗੜਾ ਹੈ, ਹੁਣ ਰਾਜ ਇਹਨਾਂ ਦਾ ਰਹੂਗਾ। ਉਹਨਾਂ ਨੇ ਸਾਜ਼ਿਸ਼ ਰਚੀ। ਬੇਅਦਬੀਆਂ 2015 'ਚ ਸ਼ੁਰੂ ਹੋ ਗਈਆਂ। ਸਰਕਾਰ ਆਪਣੀ ਸੀ, ਦੁੱਖ ਹੈ, ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਾਉਣ ਦਿੱਤੀ। ਸਾਰੇ ਇਕੱਠੇ ਹੋ ਗਏ, ਆ ਕਾਂਗਰਸੀ ਵੀ, ਕੈਪਟਨ ਵੀ, ਆਪ ਵਾਲੇ ਵੀ, ਦਾਦੂਵਾਲ ਵਰਗੇ ਮੰਡ ਵੀ, ਸਾਰੇ ਸੜਕਾਂ ਤੇ ਬਹਿ ਗਏ, ਕਹਿੰਦੇ ਪੰਜਾਬ ਤੋਂ ਜਾਂਚ ਨਹੀਂ ਕਰਾਉਣੀ, ਅਸੀਂ ਜਾਂਚ ਕਰਾਉਣੀ ਆ ਸੀਬੀਆਈ ਤੋਂ। ਉਹਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ।
ਸਾਨੂੰ ਮਜਬੂਰਨ ਸੀਬੀਆਈ ਨੂੰ ਦੇਣੀ ਪਈ ਤੇ ਅੱਜ ਤੱਕ ਉਹ ਜਾਂਚ ਰੁਲ ਰਹੀ ਹੈ। ਦੋ ਕੇਸ, ਦੋ ਕੇਸ ਅਸੀਂ ਆਪਣੇ ਕੋਲ ਹੀ ਰੱਖ ਲਏ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਇੱਕ ਤਾਂ ਮਲਕੇ ਦਾ ਮੋਗੇ ਜ਼ਿਲ੍ਹੇ ਸੀ, ਇੱਕ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ। ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਨੂੰ ਸ਼ਾਇਦ ਪਤਾ ਨਹੀਂ, ਮਲੇਰਕੋਟਲੇ ਕਿਹਨੂੰ ਫੜਿਆ? ਆਮ ਆਦਮੀ ਪਾਰਟੀ ਦਾ ਐਮਐਲਏ, ਦਿੱਲੀ ਦਾ ਐਮਐਲਏ, ਉਹ ਆਇਆ ਇੱਥੇ ਬੇਅਦਬੀ ਕਰਨ, ਉਹਨੂੰ ਫੜ ਲਿਆ ਅਸੀਂ। ਸਰਕਾਰ ਇਹਨਾਂ ਦੀ ਆ ਗਈ। ਤੁਸੀਂ ਦੇਖੋ ਕਿੰਨੀ ਸ਼ਾਤਰ ਹੈ, ਕਿੰਨੇ ਚਲਾਕ ਹੈ ਝਾੜੂ ਵਾਲੇ। ਉਸ ਆਮ ਆਦਮੀ ਪਾਰਟੀ ਨੂੰ ਬਚਾਉਣ ਵਾਸਤੇ, ਉਹ ਲੀਡਰ ਨੂੰ ਬਚਾਉਣ ਵਾਸਤੇ ਵਕੀਲ ਕਿਹੜੇ ਸੀ ਮਲੇਰਕੋਟਲੇ ਸੈਸ਼ਨ ਕੋਰਟ 'ਚ? ਅੱਜ ਦੇ ਕੈਬਨਿਟ ਮਿਨਿਸਟਰ ਹਰਪਾਲ ਚੀਮਾ, ਜਿਹੜਾ ਮੈਨੂੰ ਖਜ਼ਾਨਾ ਮੰਤਰੀ, ਉਹ ਵਕੀਲ ਉਹਨੂੰ ਬਚਾਉਣ ਵਾਸਤੇ ਕੁਰਾਨ ਸ਼ਰੀਫ ਦੀ ਬੇਅਦਬੀ ਦੇ। ਹਰਪਾਲ ਚੀਮਾ ਤੇ ਹਰਜੋਤ ਬੈਂਸ ਦੋਨੋਂ ਵਕੀਲ। ਆ ਕੇਸ ਹੁਣੀ ਖਤਮ ਹੋਇਆ ਆ 7 ਮਹੀਨੇ ਪਹਿਲੇ ਦਸੰਬਰ ਚ। ਦੇਖੋ ਇਹਨਾਂ ਨੂੰ ਕਿੰਨੀ ਘਬਰਾਹਟ ਹੋ ਗਈ ਕਿ ਜੇ ਇਹਨੂੰ ਸਜ਼ਾ ਹੋ ਗਈ, ਉਹਨੇ ਨਾਂ ਲੈ ਦੇਣਾ ਕਿ ਕੇਜਰੀਵਾਲ ਨੇ ਮੈਨੂੰ ਭੇਜਿਆ। ਕਿਉਂ ਭੇਜਿਆ ਤਾਂ ਉਹਨੇ, ਐਮਐਲਏ ਕੀ ਇੱਥੇ ਅਚਾਰ ਪਾਉਣਾ ਹੋਊਗਾ। ਫਿਰ ਇਹਨਾਂ ਨੇ, ਕੇਜਰੀਵਾਲ ਨੇ ਆ 1 ਦਸੰਬਰ 2024, ਮਤਲਬ ਤਕਰੀਬਨ 7 ਮਹੀਨੇ ਪਹਿਲੇ, ਸੈਸ਼ਨ ਕੋਰਟ ਨੇ ਉਹਨੂੰ, ਨਰੇਸ਼ ਯਾਦਵ ਉਹ ਐਮਐਲਏ ਹੈ, ਉਹਨੂੰ ਸਜ਼ਾ ਦੇ ਦਿੱਤੀ। ਤੇ ਸਜ਼ਾ ਦੇਣ ਤੋਂ ਇੱਕ ਮਹੀਨਾ ਪਹਿਲੇ ਉਹਨੂੰ ਆ ਵਕੀਲਾਂ ਨੂੰ ਪਤਾ ਲੱਗ ਗਿਆ ਕਿ ਹੁਣ ਤਾਂ ਸਜ਼ਾ ਹੋਣੀ ਹੈ। ਇਹਨਾਂ ਨੇ ਕੀ ਕੀਤਾ? ਕੇਜਰੀਵਾਲ ਨੇ ਡੀਸੀ ਨੂੰ ਕਿਹਾ ਕਿ ਜਿਹੜੇ ਨੇ ਦਰਖਾਸਤ ਦਿੱਤੀ ਹੈ, ਜਿਹਦੇ ਤੇ ਦਰਖਾਸਤ ਤੇ ਕੇਸ ਹੋਇਆ ਹੈ, ਉਹ ਬੰਦੇ ਤੋਂ ਕੇਸ ਵਾਪਸ ਕਰਾਓ। ਤੁਸੀਂ ਦੇਖੋ, ਕੇਸ ਬਹਿਸ ਹੋ ਗਈ, ਖਤਮ ਹੋ ਗਿਆ, ਇੱਕ ਮਹੀਨਾ ਜੱਜ ਕਹਿੰਦਾ ਮੈਂ ਫੈਸਲਾ ਦੇਣਾ ਹੈ। ਉਸ ਬੰਦੇ ਨੂੰ ਡਰਾ ਕੇ ਉਹ ਤੋਂ ਦਰਖਾਸਤ ਦਵਾਤੀ ਕਿ ਜੀ ਮੈਂ ਤੇ ਆਪਣੀ ਦਰਖਾਸਤ ਵਾਪਸ ਕਰਾਉਣਾ ਚਾਹੁੰਦਾ ਹੈ ਬੇਅਦਬੀ ਵਾਲੀ। ਪਰ ਜੱਜ ਬੜਾ ਦਲੇਰ ਸੀ, ਕਹਿੰਦਾ ਜੋ ਮਰਜ਼ੀ ਕਰ ਲਓ, ਮੈਂ ਤਾਂ ਨਹੀਂ ਕਰਦਾ ਹੁਣ ਵਾਪਸ। ਉਹਨੇ ਆਪਣੇ ਫੈਸਲੇ 'ਚ ਲਿਖਿਆ ਕਿ ਪੰਜਾਬ ਸਰਕਾਰ ਦੇ ਡੀਸੀ ਨੇ ਦਰਖਾਸਤ ਦਿੱਤੀ ਹੈ, ਡੀਏ ਨੂੰ ਲਿਖ ਕੇ ਦਿੱਤਾ ਹੈ ਕਿ ਆ ਕੇਸ ਵਾਪਸ ਕੀਤਾ ਜਾਏ, ਕਿਉਂਕਿ ਉਹ ਕਹਿੰਦਾ ਮੈਂ ਐਜ਼ ਅ ਸੈਸ਼ਨ ਜੱਜ ਮੈਂ ਨਹੀਂ ਕਰਦਾ ਲਿਖਿਆ ਤੇ ਮੈਂ ਇਹਨੂੰ ਸਜ਼ਾ ਦਿੰਨਾ, ਕਿਉਂਕਿ ਐਡੇ ਸਬੂਤ ਹੈ। ਆ ਝਾੜੂ ਵਾਲੇ ਡਰਦੇ ਸੀ। ਨਰੇਸ਼ ਯਾਦਵ ਨੇ ਕਿਹਾ ਮੈਂ ਫਿਰ ਦੱਸ ਦੂੰਗਾ ਮੈਨੂੰ ਭੇਜਣ ਵਾਲਾ ਕੌਣ ਸੀ। ਨਹੀਂ, ਆ ਝਾੜੂ ਵਾਲਾ ਕੇਜਰੀਵਾਲ, ਪੰਜਾਬ 'ਚ ਝਾੜੂ ਵਾਲੇ ਆਏ 2014 'ਚ, ਤੇ ਹੁਣ ਲਗਾਤਾਰ ਦੇਖੋ ਬੇਅਦਬੀਆਂ ਨਹੀਂ ਜਦੋਂ ਦੇ ਸ਼ੁਰੂ ਹੋਏ, ਪਤਾ ਨਹੀਂ ਕਿੱਥੋਂ ਬੰਦੇ ਇਹਨਾਂ ਦੇ ਆਉਂਦੇ ਆ। ਹੁਣ ਵੀ ਪੰਜਾਬ ਸਰਕਾਰ ਕੋਈ ਤੁਸੀਂ ਚਲਾ ਰਹੇ ਹੋ, ਆਪਣੀ ਸਰਕਾਰ ਹੈ, ਕੇਜਰੀਵਾਲ ਮੁੱਖ ਮੰਤਰੀ ਹੈ, ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ, ਸਿਸੋਡੀਆ ਤੇ ਜੈਨ ਦੋ ਮੰਤਰੀ ਉਹਨਾਂ ਦੇ ਸੀ, ਉਹਨਾਂ ਨੂੰ ਇੱਥੇ ਕੋਠੀ ਲੈ ਦਿੱਤੀ ਚੀਫ ਮਿਨਿਸਟਰ ਦੇ ਘਰ ਦੇ ਨਾਲ। ਚਾਰ ਮਹਿਕਮੇ ਸਿਸੋਡੀਆ ਕੋਲੇ ਹੈ ਤੇ ਚਾਰ ਮਹਿਕਮੇ ਜੈਨ ਕੋਲੇ ਹੈ। ਉਹ ਮੀਟਿੰਗਾਂ ਲੈਂਦੇ ਆ, ਉਹ ਫੈਸਲੇ ਕਰਦੇ ਆ ਤੇ ਹਰ ਮਿਨਿਸਟਰ ਦੇ ਨਾਲ ਇੱਕ ਬੰਦਾ ਦਿੱਲੀਓਂ ਆ ਗਿਆ, ਉਹ ਫੈਸਲੇ ਕਰਦੇ ਆ। ਯਾਰ, ਆਪਾਂ ਇੰਨੇ ਇਹੋ ਜਿਹੀ ਹਾਲਤ ਬਣ ਗਈ ਆਪਣੀ। ਆਪਣੀ ਸਰਕਾਰ, ਆਪਾਂ ਆਪਣੇ ਪੰਜਾਬ 'ਚ ਆਪਣੀ ਸਰਕਾਰ ਹੀ ਨਹੀਂ ਹੈ, ਲੋਕਾਂ ਦੀ ਸਰਕਾਰ ਨਹੀਂ ਹੈ। ਫੈਸਲੇ ਕੀ ਕਰਦੇ ਆ? ਪੈਸਾ ਇਕੱਠਾ ਕਰਨਾ। ਹੁਣ ਇਹਨਾਂ ਨੂੰ ਪਤਾ ਹੈ, ਹੁਣ ਇਹਨਾਂ ਨੂੰ ਪਤਾ ਹੈ ਕਿ 1.5 ਸਾਲ ਬਾਅਦ ਇਹਨਾਂ ਨੂੰ ਵੋਟ ਨਹੀਂ ਪੈਣੀ। ਕਹਿੰਦੇ ਪੈਸੇ ਇਕੱਠੇ ਕਰ ਲਓ, ਲੁੱਟੋ ਲੱਗ ਜਾਓ। ਹੁਣ ਇਹ ਨਵਾਂ ਪੰਗਾ ਸ਼ੁਰੂ ਕਰਤਾ, 40,000 ਏਕੜ ਜ਼ਮੀਨ ਕਹਿੰਦੇ ਅਸੀਂ ਕਿਸਾਨਾਂ ਦੀ ਲੈਣੀ ਹੈ। ਯਾਰ, ਕਿਸ ਵਾਸਤੇ ਲੈਣੀ ਹੈ 40,000 ਏਕੜ? ਕਿਉਂਕਿ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋ ਗਈ ਕਿ ਤੁਸੀਂ ਸਾਨੂੰ ਅਲਾਟ ਕਰ ਦਿਓ, ਉਹਦੇ ਬਾਅਦ ਤੁਸੀਂ ਸਾਥੋਂ ਕਰੋੜਾਂ ਰੁਪਏ ਲੈ ਲਓ ਤੇ ਕਿਸਾਨ ਦੀ ਜ਼ਮੀਨ ਅਸੀਂ ਲੈ ਲਾਂਗੇ। ਆਹ ਤਾਂ ਹਾਲਾਤ ਹੈ। ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ। ਅਕਾਲੀ ਦਲ ਕੁਝ ਵੀ ਕਰਨਾ ਪਏ, ਮੈਂ ਤੁਹਾਨੂੰ ਗਾਰੰਟੀ ਦਿੰਦਾ, ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ ਵੀ। ਮੈਂ ਫਿਰ ਤੋਂ ਬੇਅਦਬੀ ਤੇ ਆਉਣਾ ਚਾਹੁੰਦਾ। ਦੇਖੋ, ਬੇਅਦਬੀ ਤੇ ਸਿਆਸਤ ਕੀਤੀ ਸਾਰਿਆਂ ਨੇ। ਆ ਜਿੰਨੇ ਕਾਂਗਰਸ ਹੈ, ਜਿੰਨੇ ਮੰਡ ਹੈ, ਜਿੰਨੇ ਦਾਦੂਵਾਲ ਹੈ, ਜਿੰਨੇ ਆਪਣੇ ਵਿਰੋਧੀ ਹੈ, ਉਹਨਾਂ ਦਾ ਮਤਲਬ ਸੀ ਕਿ ਬਾਰ-ਬਾਰ। ਹੁਣ ਜਿਹੜਾ ਤੁਸੀਂ ਦੇਖ ਲਓ, 5-6 ਦਿਨ ਪਹਿਲੇ ਅਸੈਂਬਲੀ 'ਚ ਝਾੜੂ ਵਾਲੇ ਲਏ ਬੇਅਦਬੀ ਦਾ ਬਿੱਲ। ਯਾਰ, 3.5 ਸਾਲ ਤਾਂ ਤੁਸੀਂ ਸੋਚਿਆ ਨਹੀਂ। ਤੇ ਬਿੱਲ 'ਚ ਕੀ ਲਿਖਿਆ ਕਿ ਜਿਹੜਾ ਮਦਦ ਕਰੂਗਾ ਬੇਅਦਬੀ ਕਰਨ ਵਾਲੇ ਦੀ, ਉਹਨੂੰ ਵੀ ਸਜ਼ਾ। ਇਹਦਾ ਮਤਲਬ ਕੇਜਰੀਵਾਲ ਤੇ ਪਹਿਲੇ ਪਰਚਾ ਹੋਣਾ ਚਾਹੀਦਾ, ਕਿਉਂਕਿ ਪਿਛਲੀ ਬੇਅਦਬੀ ਕੁਰਾਨ ਸ਼ਰੀਫ ਦੀ ਉਹਨੇ ਕਰਾਈ ਸੀ। ਅੱਜ ਦੇਖੋ ਕਾਂਗਰਸੀਆਂ ਦੇ ਬਿਆਨ ਹੁਣ, ਜਦੋਂ ਦਿਲ 'ਚ ਨਾ ਖੋਟ ਹੋਏ, ਸਾਹਮਣੇ ਆ ਜਾਂਦੀਆਂ ਚੀਜ਼ਾਂ। ਪ੍ਰਗਟ ਸਿੰਘ ਨੇ ਹੁਣੀ ਅਸੈਂਬਲੀ 'ਚ ਕੀ ਕਿਹਾ ਕਿ ਅੱਜ ਮੈਂ ਸੱਚ ਬੋਲਣਾ ਚਾਹੁੰਦਾ, ਸਾਡੀ ਸਰਕਾਰ ਦੇ ਦੌਰਾਨ ਅਸੀਂ ਦੋਸ਼ੀਆਂ ਨੂੰ ਫੜਨ ਤੇ ਨਹੀਂ ਲੱਗੇ ਸੀ, ਅਸੀਂ ਤਾਂ ਸਿਆਸਤ ਕਰਨ ਤੇ ਲੱਗੇ ਸੀ, ਅਕਾਲੀਆਂ ਨੂੰ ਰਗੜੋ, ਬਦਨਾਮ ਕਰੋ। ਪ੍ਰਗਟ ਸਿੰਘ ਨੇ ਅਸੈਂਬਲੀ 'ਚ ਕਿਹਾ। ਸੁੱਖੀ ਰੰਧਾਵੇ ਨੇ ਆਪ ਬਿਆਨ ਦਿੱਤਾ ਤੇ ਟੀਵੀ ਤੇ ਕਿਹਾ ਕਿ ਮੈਂ ਐਸਆਈਟੀ ਦੀ ਮੀਟਿੰਗਾਂ 'ਚ ਮੈਂ ਆਪ ਜਾਂਦਾ ਸੀ, ਜਿੱਥੇ ਕਮੇਟੀ ਬਣਾਈ ਸੀ। ਸਾਡਾ ਮਤਲਬ ਦੋਸ਼ੀ ਫੜਨਾ ਨਹੀਂ ਸੀ, ਸਾਡਾ ਮਤਲਬ ਸੀ ਅਕਾਲੀ ਦਲ ਨੂੰ ਬਦਨਾਮ ਕਰਨਾ। ਦੇਖੋ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਕੋਈ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਨਹੀਂ, ਤੁਹਾਡੀ ਹੈ। ਤੁਹਾਡੇ ਬਜ਼ੁਰਗਾਂ ਨੇ ਆ ਪਾਰਟੀ ਨੂੰ ਖੜਾ ਕੀਤਾ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਆ ਪਾਰਟੀ ਖੜੀ ਕੀਤੀ ਹੈ, ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ। ਭਾਵੇਂ ਆਜ਼ਾਦੀ ਤੋਂ ਪਹਿਲੇ, ਭਾਵੇਂ ਆਜ਼ਾਦੀ ਤੋਂ ਬਾਅਦ, ਜੇ ਕਿਸਾਨ ਦੀ ਗੱਲ ਆਈ, ਗਰੀਬ ਦੀ ਗੱਲ ਆਈ, ਮਜ਼ਦੂਰ ਦੀ ਗੱਲ ਆਈ, ਪੰਜਾਬ ਦੀ ਗੱਲ ਆਈ, ਖਾਲਸਾ ਪੰਥ ਦੀ ਕੋਈ ਗੱਲ ਆਈ, ਅੱਗੇ ਹੋ ਕੇ ਅਕਾਲੀ ਦਲ ਖੜਾ ਰਿਹਾ। ਪਰ ਅੱਜ ਕਮਜ਼ੋਰ ਕਰਤਾ ਇਹਨਾਂ ਬੰਦਿਆਂ ਦੇ ਕਹਿਣ ਤੇ। ਤੇ ਹੋਇਆ ਕੀ ਹੁਣ? ਤੁਸੀਂ ਕਮਜ਼ੋਰ ਆਪਣੀ ਫੌਜ ਕਰਤੀ ਤੇ ਅੱਜ ਤੁਹਾਡੇ ਧਰਮ ਤੇ ਹਮਲਾ ਹੋਣ ਲੱਗ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਜਿਹੜੀ ਹਿੰਮਤ ਨਹੀਂ ਸੀ ਕਿਸੇ ਦੀ ਤੋਂ ਹੱਥ ਲਾਉਣ ਦੀ, ਉਹ ਵੀ ਤੋੜ ਦਿੱਤਾ। ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਪਟਨਾ ਸਾਹਿਬ ਤਖਤ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਰ ਲਿਆ, ਤੇ ਹੁਣ ਐਸਜੀਪੀਸੀ ਤੇ ਕਰਨ ਲੱਗੇ ਸੀ। ਆ ਦੋ ਵਾਰ ਮੈਂ ਕਹਿੰਦਾ ਬਹਾਦਰ ਮੈਂਬਰ ਬੈਠੇ ਇੱਥੇ, ਲਾਲਚਾਂ ਦਿੰਦੇ ਸੀ ਕਿ ਤੁਸੀਂ ਆ ਜਾਓ ਸਾਡੇ ਨਾਲ, ਪਰ ਡਟ ਕੇ ਖੜੇ ਰਹੇ। ਇੱਥੋਂ ਤੱਕ ਆ ਗਏ ਤੁਹਾਡੇ ਕੋਲੇ। ਜੇ ਹਲੇ ਵੀ ਆਪਣੀ ਫੌਜ ਨੂੰ ਨਹੀਂ ਤਗੜਾ ਕੀਤਾ, ਫਿਰ ਪਾਣੀ ਉੱਤੋਂ ਦੀ ਟੱਪ ਜੂ ਤੇ ਆਪਣਾ ਕੋਈ ਬਚਣਾ ਨਹੀਂ। ਆਪਣਾ ਪੰਜਾਬ ਹੈ, ਆਪਣਾ ਪੰਜਾਬ ਹੈ, ਰਹਿਣਾ ਇੱਥੇ ਹੈ। ਹੁਣ ਤਾਂ ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਨੇ ਵੀ ਕਹਿਤਾ ਸੀ ਕਿਸੇ ਨੂੰ ਬਾਹਰੋਂ ਲੈਣਾ ਨਹੀਂ। ਕਿੱਥੇ ਜਾਣਗੇ ਤੁਹਾਡੇ ਬੱਚੇ? ਇੱਥੇ ਹੀ ਜੇ ਤਰੱਕੀ ਹੋਊਗੀ ਇੱਥੇ ਪੰਜਾਬ 'ਚ, ਤਾਂ ਹੀ ਆਪਣੇ ਬੱਚੇ ਇੱਥੇ ਖੁਸ਼ ਰਹਿਣਗੇ, ਤਾਂ ਹੀ ਤੁਹਾਡੀ ਤਰੱਕੀ ਹੋਊਗੀ। ਤੇ ਤਰੱਕੀ ਕਰਾਉਣ ਵਾਲਾ ਇੱਕੋ ਇੱਕ ਹੈ, ਸ਼੍ਰੋਮਣੀ ਅਕਾਲੀ ਦਲ। ਤਜਰਬੇ ਕਰ ਲਏ ਆਪਾਂ, ਦੇਖ ਲਿਆ ਬਦਲਾਅ, ਦੇਖ ਲਿਆ ਕਾਂਗਰਸੀ ਨੂੰ, ਹੁਣ ਕਿੰਨੇ ਤਜਰਬੇ ਕਰਾਂਗੇ? ਹੁਣ ਫਿਰ ਤੋਂ ਆਉਣਗੇ ਤੁਹਾਡੇ ਕੋਲੇ ਕਾਂਗਰਸੀ, ਕਹਿਣਗੇ ਆਹ ਦੇਵਾਂਗੇ, ਆਹ ਦੇਵਾਂਗੇ, ਆਹ ਦੇਵਾਂਗੇ। ਡੱਕਾ ਨਹੀਂ ਦੇਣਾ, ਕਿਉਂਕਿ ਪਹਿਲਾਂ 50 ਸਾਲ ਦਾ ਇਤਿਹਾਸ ਦੇਖ ਲਓ। ਹੁਣ ਝਾੜੂ ਵਾਲੇ ਵੀ ਕਹਿਣਗੇ, ਕੋਈ ਨਾ ਕੋਈ ਡਰਾਮਾ ਕਰਨਗੇ, ਜਾਂ ਕਿਸੇ ਹੋਰ ਆਪਣੇ ਬੰਦੇ ਨੂੰ, ਜਿਵੇਂ ਤੁਸੀਂ ਦੇਖਿਆ ਪਾਰਲੀਮੈਂਟ ਦੇ ਵਿੱਚ ਇੱਕ ਨਵਾਂ ਸ਼ੂਸ਼ਾ ਛੱਡਤਾ ਸੀ। ਆਪਾਂ ਇੱਕਦਮ ਹੀ ਬਗੈਰ ਸੋਚੇ ਸਮਝੇ ਦੇਖੇ ਝੰਡਾ ਚੱਕ ਲੈਂਦੇ ਆ ਤੇ ਬਾਅਦ 'ਚ ਪਛਤਾਉਣੇ ਰਹਿੰਦੇ ਆ। ਅੱਜ ਹਾਲਾਤ ਆ ਬਣ ਗਈ, ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਆ, ਫਿਰੌਤੀਆਂ ਲਈ ਜਾਂਦੇ ਆ, ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਆ। ਮੈਂ ਲੁਧਿਆਣੇ ਗਿਆ, ਵੱਡੇ ਵੱਡੇ ਕਾਰਖਾਨੇ ਵਾਲਿਆਂ ਨੂੰ ਮਿਲਿਆ, ਮੈਨੂੰ ਕਹਿੰਦੇ ਅਸੀਂ ਤਾਂ ਜੀ ਯੂਪੀ ਚੱਲੇ ਆਂ, ਉੱਥੇ ਕਾਰਖਾਨਾ ਲਾ ਰਹੇ। ਮੈਂ ਕਿਹਾ ਕਿਉਂ? ਕਹਿੰਦੇ ਕੀ ਕਰੀਏ, ਇੱਕ ਪਾਸੇ ਤਾਂ ਗੈਂਗਸਟਰ ਆ, ਸਾਤੋਂ ਫਿਰੌਤੀ ਲੈਂਦੇ ਆ, ਦੂਜੇ ਪਾਸੇ ਕੇਜਰੀਵਾਲ ਆ, ਰੋਜ਼ ਬੁਲਾ ਲੈਂਦਾ ਹੈ ਕਿ ਮੈਨੂੰ 4 ਕਰੋੜ ਦਿਓ ਪਾਰਟੀ ਵਾਸਤੇ, ਮੈਨੂੰ 5 ਕਰੋੜ ਦਿਓ। ਅਸੀਂ ਕਿੰਨਾ ਦੇਵਾਂਗੇ?
ਜੇ ਆਪਣੀ ਇੰਡਸਟਰੀ ਚਲੀ ਗਈ ਇੱਥੋਂ, ਵਪਾਰੀ ਚਲੇ ਗਏ, ਕਿਸਾਨਾਂ ਦਾ ਬੁਰਾ ਹਾਲ ਹੋ ਗਿਆ, ਤੇ ਫਿਰ ਹੋਊਗਾ ਕੀ? ਤੇ ਹਲੇ ਤਾਂ ਤੁਹਾਡੀ ਮੈਂ ਬਿਜਲੀ ਪੂਰੀ ਕਰਕੇ ਗਿਆ ਸੀ, ਹੁਣ ਫਿਰ ਤੋਂ ਕੱਟ ਲੱਗਣ ਲੱਗ ਗਏ। ਕਿਉਂ ਲੱਗਣ ਲੱਗ ਗਏ? ਕਿ 10 ਸਾਲ ਹੋ ਗਏ, ਇੱਕ ਵੀ ਨਵਾਂ ਪਲਾਂਟ ਨਹੀਂ ਲਾਇਆ ਇਹਨਾਂ ਨੇ। ਮੰਗ ਵੱਧ ਗਈ ਹੈ। ਜਿਹਦੇ ਘਰੇ ਕੂਲਰ ਹੁੰਦਾ ਸੀ, ਏਸੀ ਲਾ ਲਏ, ਏਸੀ ਵਾਲੇ ਨੇ ਦੋ ਲਾ ਲਏ। ਬਿਜਲੀ ਦੀ ਮੰਗ ਆ ਤਾਂ ਚੰਗਾ ਸੀ, ਮੈਂ ਉਦੋਂ ਇੰਨੀ ਵੱਧ ਕਰ ਗਿਆ ਸੀ, 10 ਸਾਲ ਟਪਾ ਦੇ ਤੁਹਾਡੇ। ਜੇ ਫਿਰ ਤੋਂ ਆਪਾਂ ਗਲਤੀ ਕਰ ਗਏ, ਆ ਗਏ, ਫਿਰ ਤਾਂ ਰਾਤ ਨੂੰ ਮੱਛਰ ਵੱਢਿਆ ਕਰਨਗੇ ਤੁਹਾਨੂੰ। ਤੁਸੀਂ ਇੱਕ ਗੱਲ ਦੇਖੋ, ਮੈਂ ਕਹਿੰਦਾ ਤੁਸੀਂ ਮੇਰਾ ਪਿਛਲੇ 10, 15, 20 ਸਾਲ ਦਾ ਮੇਰਾ ਇਤਿਹਾਸ ਦੇਖ ਲਓ, ਜੋ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ, ਜੋ ਜੋ ਵੀ ਲਿਖ ਲਓ ਸਾਰੇ। ਮੈਂ ਕਿਹਾ ਸੀ ਬਿਜਲੀ ਆਮੋ ਆਮ ਕਰ ਦੂੰਗਾ, ਕਹਿੰਦੇ ਸੀ ਉਦੋਂ ਲੋਕੀ ਕਿਵੇਂ ਹੋ ਸਕਦੀ ਹੈ, ਐ ਮਿੰਟਾਂ 'ਚ ਕਰਤੀ ਨਾ ਥਰਮਲ ਪਲਾਂਟ ਲਾ ਕੇ। ਮੈਂ ਕਿਹਾ ਜੀ ਸਾਰੇ ਜ਼ਿਲ੍ਹਿਆਂ ਨੂੰ ਚੰਡੀਗੜ੍ਹ ਨਾਲ 4-6 ਲੇਨ ਦੀਆਂ ਸੜਕਾਂ ਦੀ ਬਣਾ ਦਾਂਗੇ, ਭਾਵੇਂ ਬੰਬ ਸਿੱਟ ਦਿਓ। ਆ ਸੜਕਾਂ ਬਣੀਆਂ ਕਿ ਨਹੀਂ? ਹੁਣ ਤੁਸੀਂ ਜੀਰੇ ਤੋਂ ਅੰਮ੍ਰਿਤਸਰ ਜਾਂਦੇ ਹੋ, ਅੰਮ੍ਰਿਤਸਰ ਬਠਿੰਡੇ ਜਾਂਦੇ ਹੋ, ਨਜ਼ਾਰਾ ਆਉਂਦਾ ਕਿ ਨਹੀਂ? ਏਅਰਪੋਰਟ ਬਣਾਤੇ, ਤੁਹਾਡੇ ਪਿੰਡਾਂ 'ਚ ਜਿੰਨੀਆਂ ਵੀ ਗਲੀਆਂ ਨਾਲੀਆਂ ਕੁਝ ਵੀ ਬਣਿਆ, ਜਿਹਨੇ ਜੀਰੇ ਸ਼ਹਿਰ ਜਾਂ ਕਿਤੇ ਵੀ ਕੋਈ ਡਿਵੈਲਪਮੈਂਟ ਹੋਈ ਹੈ, ਉਦੋਂ ਹੀ ਹੋਈ ਹੈ ਜਦੋਂ ਤੁਹਾਡਾ ਰਾਜ ਸੀ, ਤੁਹਾਡੀ ਖੇਤਰੀ ਪਾਰਟੀ ਦਾ ਰਾਜ ਸੀ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, 1.5 ਸਾਲ ਰਹਿ ਗਿਆ। ਦੇਖੋ, ਜੇ ਆਪਾਂ ਇਕੱਠੇ ਨਾ ਹੋਏ, ਇੱਕ ਮੁੱਠ ਨਾ ਹੋਏ, ਆਪਾਂ ਪੰਜਾਬ ਨੂੰ ਨਾ ਬਚਾਇਆ, ਤੁਹਾਡੇ ਤੇ ਜ਼ਿੰਮੇਵਾਰੀ ਹੈ। ਆਪਣੇ ਬਜ਼ੁਰਗ ਬੈਠੇ ਆ, ਨੌਜਵਾਨ ਬੈਠੇ ਆ, ਤੁਹਾਡੇ ਤੇ ਜ਼ਿੰਮੇਵਾਰੀ ਹੈ ਹੁਣ ਪੰਜਾਬ ਬਚਾਉਣ ਨੂੰ। ਮੈਂ ਇਕੱਲਾ ਨਹੀਂ ਕਰ ਸਕਦਾ, ਤੁਸੀਂ ਸਾਥ ਦੇ ਦਿਓ। ਆ ਦਿੱਲੀ ਵਾਲਿਆਂ ਨੂੰ ਭਜਾਓ ਇੱਥੋਂ, ਇਹਨਾਂ ਨੂੰ ਬਾਰਡਰ ਟਪਾਈਏ ਤਾਂ ਹੀ ਪੰਜਾਬ ਬਚੂਗਾ। ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਹੀਰੋ ਪਰਿਵਾਰ, ਸਰ ਹਰਚਰਨ ਸਿੰਘ ਹੀਰੋ ਜੀ, ਜਿਨ੍ਹਾਂ ਨੇ ਆਪਣੀ ਸਿਆਸੀ ਜੀਵਨ ਅਕਾਲੀ ਦਲ ਤੋਂ ਸ਼ੁਰੂ ਕੀਤਾ ਸੀ, 1980 ਵਿੱਚ ਸੀ ਮੈਨੂੰ ਲੱਗਦਾ ਐਮਐਲਏ ਇੱਥੋਂ, 1980, 71 ਤੋਂ ਸ਼ੁਰੂ ਕੀਤਾ ਸੀ, 80 ਚ ਇੱਥੋਂ ਐਮਐਲਏ ਬਣੇ। ਉਹਦੇ ਬਾਅਦ ਕਾਂਗਰਸ ਗਏ, ਉੱਥੇ ਵੀ ਟੌਪ ਵਰਕਿੰਗ ਪ੍ਰਧਾਨ ਰਹੇ ਹੈ। ਅੱਜ ਸਹੀ ਮਾਇਨੇ ਤੇ ਘਰ ਵਾਪਸੀ ਹੈ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦੇ ਬੇਟੇ ਹਰਪ੍ਰੀਤ ਜੀ ਨੂੰ। ਇੱਕ ਬਹੁਤ ਵੱਡੀ ਸ਼ਖਸੀਅਤ ਸਾਡੀ ਪਾਰਟੀ ਚ ਆਈ ਹੈ, ਤਾਕਤ ਬਣ ਗਈ ਸਾਡੀ। ਤੋ ਇਸ ਕਰਕੇ ਮੈਂ ਉਹਨਾਂ ਨੂੰ ਪਾਰਟੀ ਚ ਆਉਣ ਤੇ ਮੈਂ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੇ ਸਾਰਿਆਂ ਨੂੰ, ਸਾਥੀਆਂ ਨੂੰ ਪਰਿਵਾਰ ਵਾਂਗੂ ਰੱਖਾਂਗੇ। ਤੇ ਮੈਂ ਅੱਜ ਕਹਿਣਾ ਵੀ ਚਾਹਣਾ, ਅੱਜ ਦੇ ਬਾਅਦ ਹਰਪ੍ਰੀਤ ਜੀ, ਜੀਰੇ ਹਲਕੇ ਦੀ ਜ਼ਿੰਮੇਵਾਰੀ ਤੁਸੀਂ ਸੰਭਾਲੋ।
ਪਰ ਮੈਂ ਸੇਖੋਂ ਸਾਹਿਬ ਨੂੰ ਕਹਿਣਾ ਚਾਹੁੰਦਾ, ਸੇਖੋਂ ਸਾਹਿਬ, ਆ ਮੇਰੇ ਦੇਖੋ, ਸੇਖੋਂ ਸਾਹਿਬ ਮੇਰੇ ਪਿਤਾ ਜੀ ਦੇ ਐਜੇ ਸਾਥੀ, ਕੋਈ ਮਰਜ਼ੀ ਤੂਫਾਨ ਆਇਆ, ਬਾਦਲ ਸਾਹਿਬ ਨੂੰ ਅੱਗੇ ਢਾਲ ਬਣ ਜਾਂਦੇ ਸੀ। ਮੇਰੇ ਨਾਲ ਵੀ ਉਵੇਂ, ਮੈਂ ਤਾਂ ਇਹਨਾਂ ਦੇ ਬੱਚਿਆਂ ਵਰਗਾ ਹਾਂ। ਅਕਾਲੀ ਦਲ ਅੱਜ ਤਕੜਾ ਹੈ ਐਜੇ ਲੋਕਾਂ ਕਰਕੇ। ਆ ਜਿਹੜੇ ਬੈਠੇ ਆ, ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ, ਜੇਲ੍ਹਾਂ ਜਾਣ ਦੀ ਪਰਵਾਹ ਨਹੀਂ ਕੀਤੀ, ਜਾਨ ਦੀ ਪਰਵਾਹ ਨਹੀਂ ਕੀਤੀ, ਲੜਾਈ ਲੜੀ, ਦਿਨ ਹੋਏ ਰਾਤ ਹੋਏ। ਉਹੀ ਸਪਿਰਿਟ ਆਪਣੇ ਬਜ਼ੁਰਗਾਂ ਵਾਲੀ ਜਿਹੜੀ ਸਪਿਰਿਟ ਹੈ ਨਾ, ਜਿਹੜੇ ਤੁਹਾਡੇ ਬਜ਼ੁਰਗਾਂ 'ਚ ਅਕਾਲੀ ਦਲ ਪ੍ਰਤੀ, ਪੰਥ ਪ੍ਰਤੀ ਸਪਿਰਿਟ ਸੀ, ਉਹ ਸਪਿਰਿਟ ਵਾਪਸ ਲੈ ਕੇ ਆਓ। ਉਦੋਂ ਜੇ ਤੁਹਾਡੇ ਬਜ਼ੁਰਗਾਂ ਨੂੰ ਇੱਕ ਵੀ ਆਦੇਸ਼ ਅਕਾਲੀ ਦਲ ਦਾ ਪ੍ਰਧਾਨ ਦਾ ਆਉਂਦਾ ਕਿ ਅੱਜ ਮੋਰਚਾ ਲਾਉਣਾ ਹੈ, ਸਾਰੇ ਘਰ ਛੱਡ ਕੇ ਪਹੁੰਚ ਜਾਂਦੇ ਸੀ। ਅੱਜ ਇੱਥੇ ਧਰਨਾ ਦੇਣਾ ਹੈ, ਸਾਰਾ ਕੰਮ ਛੱਡ ਕੇ ਘਰ ਦਾ ਉੱਥੇ ਪਹੁੰਚ ਜਾਂਦੇ ਸੀ। ਜੇ ਕਿ ਅਕਾਲੀ ਦਲ ਦਾ ਪ੍ਰਧਾਨ ਕਹਿੰਦੇ ਕਿ 5 ਸਾਲ ਜੇਲ੍ਹ ਜਾਣਾ ਪੈਣਾ ਹੈ, ਐਂ ਭੰਗੜੇ ਪਾ ਕੇ ਜੇਲ੍ਹਾਂ ਜਾਂਦੇ ਸੀ। ਉਹ ਸਪਿਰਿਟ ਵਾਪਸ ਲਿਆਓ ਜੇ ਪੰਜਾਬ ਨੂੰ ਬਚਾਉਣਾ ਹੈ। ਮੈਨੂੰ ਤੁਹਾਡੇ ਤੇ ਬੜੀ ਆਸ ਹੈ ਤੁਹਾਡੇ, ਕਿਉਂਕਿ ਆਹ ਐਜੇ ਹਲਕੇ ਹੈ ਜਿਹੜੀ ਅਗਲੀ ਸਰਕਾਰ 'ਚ ਜਦੋਂ ਰਿਜ਼ਲਟ ਆਏ ਤੇ ਇੱਥੇ ਵੀ 30-30, 35-35 ਹਜ਼ਾਰ ਦੀ ਲੀਡ ਆਏ, ਜਿਵੇਂ ਜ਼ੋਰਾ ਸਿੰਘ ਮਾਨ ਦੇ ਸਮੇਂ ਤੁਸੀਂ ਇੱਥੇ ਲਿਆਉਂਦੇ ਹੁੰਦੇ ਸੀ। ਸੋ ਜੀਰੇ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਐਡਾ ਭਾਰੀ ਇਕੱਠ ਕੀਤਾ। ਹਰਪ੍ਰੀਤ ਜੀ, ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ, ਸਮੁੱਚੀ ਟੀਮ, ਐਸਜੀਪੀਸੀ ਮੈਂਬਰ ਬੈਠੇ ਆ ਸਾਰੇ ਇੱਥੇ, ਲੀਡਰਸ਼ਿਪ ਜ਼ਿਲ੍ਹੇ ਦੀ, ਪ੍ਰਧਾਨ ਬੈਠੇ ਆ ਸਾਰੇ ਸਾਹਿਬ। ਸੇਖੋਂ ਸਾਹਿਬ, ਤੁਸੀਂ ਫਿਰੋਜ਼ਪੁਰ ਮੈਨੂੰ ਪਤਾ ਤੁਹਾਡੇ ਦਿਲ 'ਚ ਹੈ, ਤੇ ਓਵਰਆਲ ਸਾਰੇ ਤੁਸੀਂ ਇਹਨਾਂ ਦੇ ਸਿਰ ਤੇ ਹੱਥ ਰੱਖਦੇ ਰਹੋ ਤੇ ਆਪਣੇ ਪਰਿਵਾਰ ਨੂੰ ਆਪਾਂ ਤਗੜਾ ਕਰੀਏ। ਆਓ ਇਕੱਠੇ ਹੋ ਕੇ ਜੈਕਾਰਾ ਬੋਲੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਤਾ, ਸੋ ਅੱਜ ਤੋਂ ਹਰਪ੍ਰੀਤ ਜੀ ਹਲਕਾ ਇੰਚਾਰਜ ਹੋਣਗੇ ਜੀ ਤੁਹਾਡੇ। ਮੈਂ ਇਹਨੂੰ ਕਿਹਾ ਨਹੀਂ, ਮੈਂ ਕਹਿਤਾ ਸੀ, ਮੈਂ ਪਹਿਲਾਂ ਹੀ ਕਹਿਤਾ ਸੀ ਹਲਕਾ ਇੰਚਾਰਜ।
ਸੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਜੀ ਨੇ ਸਰੋਪਾ ਪਾ ਕੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਕਰ ਲਿਆ, ਹਰਪ੍ਰੀਤ ਸਿੰਘ ਹੀਰੋ ਨੂੰ।